ਨੌਜਵਾਨ ਡਰਦੇ ਜ਼ਰੂਰ ਆ, ਲੇਕਿਨ ਲੱਗਦਾ ਨਹੀਂ ਉਹ ਚੀਜ਼ ਸਮਝਣ ਦੀ ਲੋੜ ਹੈ ਕਿ PunjabPolice ਤੁਹਾਡੀ ਸੁਰੱਖਿਆ ਲਈ ਖੜੀ ਹੈ। ਜੇ ਅੱਜ ਤੁਹਾਡਾ ਪੰਜ ਸੌ ਹਜ਼ਾਰ ਦਾ ਚਲਾਨ ਹੋ ਜਾਂਦਾ, ਸ਼ਾਇਦ ਸਾਰੀ ਉਮਰ ਦਾ ਤੁਸੀਂ ਇੱਕ ਇੱਥੋਂ ਸਿੱਖਿਆ ਲੈ ਕੇ ਜਾਣੀ ਹੈ ਤੇ ਜ਼ਿੰਦਗੀ ਭਰ ਤੁਸੀਂ ਇਹੋ ਜਿਹੇ ਕਦਮ ਨਹੀਂ ਚੱਕੋਗੇ ਜਿਹਦੇ ਨਾਲ ਕਿਸੇ ਨੂੰ ਨੁਕਸਾਨ ਹੋਵੇ। ਉਹ ਐਕਸੀਡੈਂਟ ਹੋ ਗਿਆ, ਲਾਈਵ ਤੁਸੀਂ ਦੇਖ ਸਕਦੇ ਹੋ, ਐਕਸੀਡੈਂਟ ਹੋ ਗਿਆ। ਉਹ ਬਿਲਕੁਲ ਤੁਸੀਂ ਦੇਖ ਸਕਦੇ ਹੋ ਉੱਥੇ ਟੈਂਪੂ ਲੱਗਾ ਸੀਗਾ, ਕਿਸ ਤਰੀਕੇ ਨਾਲ ਜਿਹੜਾ ਲਾਈਵ ਐਕਸੀਡੈਂਟ ਹੋਇਆ। ਸਪੀਡ 'ਚ ਸੀਗੀ ਗੱਡੀ, ਸ਼ਾਇਦ ਪਤਾ ਨਹੀਂ ਕੀ ਕਾਰਨ ਬਣਿਆ ਜਿਹੜਾ ਨੌਜਵਾਨ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਜਾਂ ਕੀ ਕਾਰਨ ਹੋਇਆ ਕਿ ਜਿਹੜੇ ਖੜੇ ਖਲੋਤੇ ਟੈਂਪੂ ਦੇ ਵਿੱਚ ਇਸ ਤਰੀਕੇ ਨਾਲ ਟੱਕਰ ਮਾਰਤੀ ਹੈ।
ਮਹੀਨਾ ਵਿਆਹ ਨੂੰ ਹੋਇਆ, ਇਹਨੇ ਵੀ ਉਹਨੂੰ ਪਤਾ ਵਿਚਾਰੀ ਨੂੰ, ਉਹਨੇ ਨਹੀਂ ਲਾਈ ਸੀਟ ਬੈਲਟ।
ਅਸੀਂ ਸ਼ਗਨ ਦੇ ਦਈਏ, ਹਜ਼ਾਰ ਰੁਪਏ ਅਸੀਂ ਦੇ ਦੇਣੇ ਕੋਲੋਂ।
ਨਹੀਂ ਹਜ਼ਾਰ ਤੋਂ ਲੈ ਲਿਆ।
ਇਸ ਵਕਤ ਮੌਜੂਦ ਹੈਗੇ ਆ ਅੰਮ੍ਰਿਤਸਰ ਦੀ ਐਲੀਵੇਟਿਡ ਰੋਡ ਤੇ, ਜਿੱਥੇ ਕਿ PunjabPolice ਵੱਲੋਂ ਜਿਹੜਾ ਹਾਈਟੈਕ ਨਾਕਾ ਲਗਾਇਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜੇ PunjabPolice ਵੱਲੋਂ ਚਲਾਨ ਕੱਟੇ ਜਾ ਰਹੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਇਸ ਵਕਤ PunjabPolice ਵੱਲੋਂ ਘੇਰਿਆ ਜਾ ਰਿਹਾ, ਜਿਹੜੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਇਸ ਵਕਤ। ਸਰ, ਕਿਸ ਸੰਬੰਧ 'ਚ ਚਲਾਨ ਹੋਇਆ ਜੀ ਇਹਨਾਂ ਮੁੰਡਿਆਂ ਦਾ?
ਇਹਨਾਂ ਕੋਲ ਪੇਪਰ ਕੋਈ ਨਹੀਂ ਹੈਗਾ ਜੀ।
ਡਾਕੂਮੈਂਟ ਕੋਈ ਵੀ ਨਹੀਂ ਹੈਗਾ
ਹਾਂਜੀ, ਨਾ ਕੋਈ ਹੈਲਮਟ ਪਾਇਆ ਨਾ ਕੋ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਹੈਲਮਟ ਵੀ ਨਹੀਂ ਸੀਗਾ ਨੌਜਵਾਨਾਂ ਦੇ ਕੋਲ, ਡਾਕੂਮੈਂਟ ਕੋਈ ਨਹੀਂ ਸੀਗਾ। ਸੋ ਚਲਾਨ ਜਿਹੜੇ ਕੱਟੇ ਜਾ ਰਹੇ ਨੇ PunjabPolice ਵੱਲੋਂ, ਤਸਵੀਰਾਂ ਦੇਖ ਸਕਦੇ ਹੋ, ਈ ਚਲਾਨ ਜਿਹੜੇ ਨੇ ਸ਼ੁਰੂ ਹੋ ਚੁੱਕੇ ਨੇ। ਉੱਦਾਂ ਤਾਂ ਸਪੀਡ ਗਨ ਵੀ ਲਗਾਈ ਗਈ ਹੈ ਜਿੱਥੋਂ ਜਿਹੜਾ ਪਹਿਲਾਂ ਸਪੀਡ ਮੈਜ਼ਰ ਕੀਤੀ ਜਾ ਰਹੀ ਹੈ, ਨਾਲ ਦੀ ਨਾਲ ਸੀਟ ਬੈਲਟਾਂ ਦਾ ਚਲਾਨ ਹੋ ਰਿਹਾ। ਸੋ ਇਸ ਵਕਤ ਜਿਹੜਾ ਪ੍ਰਸ਼ਾਸਨ ਹੈ ਉਹ ਬੜੀ ਸਖਤੀ ਦੇ ਨਾਲ ਇੱਥੇ ਜਿਹੜਾ ਪੇਸ਼ ਆਉਂਦਾ ਨਜ਼ਰ ਆ ਰਿਹਾ। ਸੋ ਬਿਲਕੁਲ ਆਓ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇਸ ਵਕਤ ਐਸਪੀ ਸਾਹਿਬ ਮੌਜੂਦ ਨੇ, ਹਰਪਾਲ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਸਰ, ਅੱਜ ਜਿਹੜਾ ਇਹ ਨਾਕਾ ਲਗਾਇਆ ਗਿਆ ਸਰ, ਵਿਸ਼ੇਸ਼ ਤੌਰ ਤੇ ਜਿਹੜਾ ਕਿੰਨਾ ਨੌਜਵਾਨਾਂ ਨੂੰ ਜਾਂ ਜਿਹੜੇ ਆਵਾਜਾਈ ਕਰਦੇ ਲੋਕਾਂ ਨੂੰ ਰੋਕਿਆ ਜਾ ਰਿਹਾ?
ਇਸ ਤਰ੍ਹਾਂ ਜੀ ਮੇਨ ਜਿਹੜਾ ਹੈਗਾ ਜੀ, ਇਹ ਜਿਹੜਾ ਰੋਡ ਸੇਫਟੀ ਜਿਹੜਾ ਚੱਲ ਰਿਹਾ ਨਾ ਸਾਡਾ ਮੰਥ, ਉਹਦੇ ਤਹਿਤ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜਾ ਇਹਦੇ ਉੱਤੇ ਜਿਹੜੀ ਓਵਰ ਸਪੀਡ ਤੇ ਵਿਦਆਊਟ ਹੈਲਮਟ, ਇਹਨਾਂ ਦੋਨਾਂ ਚੀਜ਼ਾਂ ਦਾ ਚਲਾਨ ਕੀਤੇ ਜਾ ਰਿਹਾ। ਦੇਖੋ, ਮੇਨ ਜਿਹੜੀ ਓਵਰ ਸਪੀਡ ਹੈ ਇਹਦੀ ਵਜ੍ਹਾ ਕਰਕੇ ਤੇ ਸੀਟ ਬੈਲਟ, ਤਿੰਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾ ਰਿਹਾ ਵੀ ਓਵਰ ਸਪੀਡ ਵਾਲੇ ਦਾ ਚਲਾਨ ਕੀਤਾ ਜਾ ਰਿਹਾ, ਵਿਦਆਊਟ ਸੀਟ ਬੈਲਟ ਅਤੇ ਵਿਦਆਊਟ ਹੈਲਮਟ, ਇਹਦਾ ਤੇਰਾ ਮੇਨ ਚਲਾਨ ਕੀਤੇ ਜਾ ਰਹੇ ਆ। ਇਹ ਸਾਰੀ ਜਿਹੜੀ ਚੀਜ਼ ਹੈ ਰੋਡ ਸੇਫਟੀ ਤਹਿਤ ਜਿਹੜਾ ਕੀਤੀ ਜਾ ਰਹੀ ਆ। ਵੇਖੋ, ਆਮ ਜਿਹੜਾ ਵਾ ਜ਼ਿਆਦਾ ਜਿਹੜਾ ਵਾ ਜਿਹੜੇ ਸਿਆਣੇ ਬੰਦੇ ਆ ਉਹ ਅਕਸਰ ਜਿਹੜੇ ਆ ਸੀਟ ਬੈਲਟ ਵੀ ਲਾਉਂਦੇ ਆ, ਯੰਗ ਮੁੰਡੇ ਜਿਹੜੇ ਆ ਉਹ ਇਹ ਤੋਂ ਗੁਰੇਜ਼ ਕਰਦੇ ਆ ਔਰ ਇਹਨਾਂ ਦੇ ਨਾਕਿਆਂ ਲਾ ਕੇ ਜਿਹੜੇ ਤਾਂ ਚਲਾਨ ਕਰਨ ਦੇ ਨਾਲ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਆਉਂਦੀ ਆ ਤੇ ਲੋਕ ਜਿਹੜੇ ਆ ਸੀਟ ਬੈਲਟ ਪਾਉਂਦੇ ਆਦੀ ਵੀ ਹੁੰਦੇ।
ਪਰ ਸਰ, ਨੌਜਵਾਨ ਡਰਦੇ ਜ਼ਰੂਰ ਆ, ਲੇਕਿਨ ਲੱਗਦਾ ਨਹੀਂ ਉਹ ਚੀਜ਼ ਸਮਝਣ ਦੀ ਲੋੜ ਹੈ ਕਿ PunjabPolice ਤੁਹਾਡੀ ਸੁਰੱਖਿਆ ਲਈ ਖੜੀ ਹੈ। ਜੇ ਅੱਜ ਤੁਹਾਡਾ ਪੰਜ ਸੌ ਹਜ਼ਾਰ ਦਾ ਚਲਾਨ ਹੋ ਜਾਂਦਾ, ਸ਼ਾਇਦ ਸਾਰੀ ਉਮਰ ਦਾ ਤੁਸੀਂ ਇੱਕ ਇੱਥੋਂ ਸਿੱਖਿਆ ਲੈ ਕੇ ਜਾਣੀ ਹੈ ਤੇ ਜ਼ਿੰਦਗੀ ਭਰ ਤੁਸੀਂ ਇਹੋ ਜਿਹੇ ਕਦਮ ਨਹੀਂ ਚੱਕੋਗੇ ਜਿਹਦੇ ਨਾਲ ਕਿਸੇ ਨੂੰ ਨੁਕਸਾਨ ਹੋਵੇ। ਉਹ ਐਕਸੀਡੈਂਟ ਹੋ ਗਿਆ, ਲਾਈਵ ਤੁਸੀਂ ਦੇਖ ਸਕਦੇ ਹੋ ਐਕਸੀਡੈਂਟ ਹੋ ਗਿਆ। ਉਹ ਬਿਲਕੁਲ ਤੁਸੀਂ ਦੇਖ ਸਕਦੇ ਹੋ ਉੱਥੇ ਟੈਂਪੂ ਲੱਗਾ ਸੀਗਾ, ਕਿਸ ਤਰੀਕੇ ਨਾਲ ਜਿਹੜਾ ਲਾਈਵ ਐਕਸੀਡੈਂਟ ਹੋਇਆ। ਸਪੀਡ 'ਚ ਸੀਗੀ ਗੱਡੀ, ਸ਼ਾਇਦ ਪਤਾ ਨਹੀਂ ਕੀ ਕਾਰਨ ਬਣਿਆ ਜਿਹੜਾ ਨੌਜਵਾਨ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਜਾਂ ਕੀ ਕਾਰਨ ਹੋਇਆ ਕਿ ਜਿਹੜੇ ਖੜੇ ਖਲੋਤੇ ਟੈਂਪੂ ਦੇ ਵਿੱਚ ਇਸ ਤਰੀਕੇ ਨਾਲ ਟੱਕਰ ਮਾਰਤੀ ਹੈ। ਜਿਹੜਾ ਲਾਈਵ ਇੱਥੇ ਐਕਸੀਡੈਂਟ ਹੋਇਆ, ਸੋ ਬਿਲਕੁਲ ਇਹ ਗਲਤੀ ਹੈ। ਦੇਖ ਸਕਦੇ ਹੋ ਜਿਹੜਾ ਗੱਡੀ ਦਾ ਫਰੰਟ ਕਿਸ ਤਰੀਕੇ ਨਾਲ ਵੱਜਿਆ ਟੈਂਪੂ ਦੇ ਵਿੱਚ।
ਸਪੀਡ ਦੇ ਵਿੱਚ ਲੱਗ ਰਹੇ ਸੀਗੇ ਦੋਵੇਂ। ਸੋ ਬਿਲਕੁਲ ਜਿਹੜਾ ਬੈਰੀਕੇਡ ਲੱਗਾ ਹੋਇਆ ਸੀਗਾ, ਉਸ ਦੇ ਅੱਗੇ ਆ ਕੇ ਟੈਂਪੂ ਰੁਕ ਜਾਂਦਾ, ਉਸ ਤੋਂ ਬਾਅਦ ਜਿਹੜੀ ਗੱਡੀ ਆਉਂਦੀ ਹੈ ਸਪੀਡ ਦੇ ਵਿੱਚ ਆ ਕੇ ਉਹ ਟੱਕਰ ਮਾਰ ਦਿੰਦੀ ਹੈ। ਸੋ ਬਿਲਕੁਲ ਇਹ ਜਿਹੜੀ ਟੱਕਰ ਵੀ ਹੋਈ ਹੈ, ਨਾਕਾ ਜਿਹੜਾ ਇੱਕ ਪਾਸੇ ਲੱਗਾ, ਦੂਸਰੇ ਪਾਸੇ ਐਕਸੀਡੈਂਟ ਵੀ ਹੋ ਗਿਆ। ਸੋ ਦੇਖ ਸਕਦੇ ਹੋ ਗੱਡੀ ਦਾ ਜਿਹੜਾ ਫਰੰਟ ਆ ਡੈਮੇਜ ਹੋ ਗਿਆ ਤੇ ਲੇਕਿਨ ਜਿਹੜਾ ਟੈਂਪੂ ਵਾਲਾ ਇੱਥੋਂ ਅ, ਫਰਾਰ ਹੋਣ ਦੀ ਕੋਸ਼ਿਸ਼ ਕਰ ਰਿਹਾ। ਪੁਲਿਸ ਅਧਿਕਾਰੀਆਂ ਵੱਲੋਂ ਰੋਕਿਆ ਵੀ ਜਾ ਰਿਹਾ। ਕੈਮਰਾਮੈਨ ਸਾਥੀ ਨੂੰ ਕਹੂੰਗਾ, ਰੋਕਿਆ ਜਾ ਰਿਹਾ ਉਸ ਨੂੰ, ਕਿਉਂਕਿ ਭੱਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਉਸ ਵੱਲੋਂ। ਜ਼ਰੂਰ ਉਸ ਦਾ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਗੱਡੀ ਵਾਲੇ ਦਾ ਜਿਹੜਾ ਨੁਕਸਾਨ ਹੋ ਗਿਆ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਅ, ਜਿਹੜਾ ਇਸ ਤਰੀਕੇ ਨਾਲ ਇੱਥੇ ਜਦੋਂ ਨੌਜਵਾਨ ਜਾਂ ਆਵਾਜਾਈ ਕਰਦੇ ਲੋਕ ਭਜਾਉਣ ਦੀ ਕੋਸ਼ਿਸ਼ ਕਰਦੇ ਨੇ, ਐਕਸੀਡੈਂਟ ਵੀ ਹੋ ਜਾਂਦਾ ਹੈ। ਸੋ ਹਾਈਟੈਕ ਨਾਕਾ ਜਿਹੜਾ ਲਗਾਇਆ ਗਿਆ PunjabPolice ਵੱਲੋਂ। ਸੋ ਅ, ਕੀ ਪੂਰਾ ਮਾਮਲਾ ਹੋਇਆ ਇੱਥੇ? ਸੋ ਬਿਲਕੁਲ ਗੱਡੀ ਦਾ ਜਿਹੜਾ ਫਰੰਟ ਆ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਡੈਮੇਜ ਹੋ ਗਿਆ, ਕਿਉਂਕਿ ਅੱਗੇ ਜਿਹੜਾ ਅ, ਖਲੋਤਾ ਸੀਗਾ ਟੈਂਪੂ ਵਾਲਾ।
ਜਦ ਬਿਨਾਂ ਵਜ੍ਹਾ ਤੋਂ ਚਲਾਨ
ਵੇਖੋ, ਮਹੀਨਾ ਵਿਆਹ ਨੂੰ ਹੋਇਆ, ਨਵੀਂ ਉਹਨੂੰ ਪਤਾ ਵਿਚਾਰੀ ਨੂੰ, ਉਹਨੇ ਨਹੀਂ ਲਾਈ ਸੀਟ ਬੈਲਟ।
ਅਸੀਂ ਸ਼ਗਨ ਦੇ ਦਈਏ, ਹਜ਼ਾਰ ਰੁਪਏ ਅਸੀਂ ਦੇ ਦੇਣੇ ਕੋਲੋਂ।
ਨਹੀਂ, ਹਜ਼ਾਰ ਤੋਂ ਲੈ ਲਿਆ, ਹਜ਼ਾਰ ਤੋਂ ਲੈ ਲਿਆ।
ਉਹ ਚਲੋ ਜਾਓ ਮਾਤਾ, ਬੈਠੋ।
ਨਹੀਂ, ਇੱਥੋਂ ਚੜੀ, ਉਹਨੇ ਨਹੀਂ ਬੈਲਟ ਲਾਈ ਤੇ ਚਲਾਨ।
ਉਹ ਮੇਰੀ ਇਹ ਭੈਣਾ, ਮੇਰੀ ਗੱਲ ਸੁਣੋ।
ਸਰ, ਸਾਡੇ ਡੈਡੀ ਨੇ ਵੀ ਜੌਬ ਕੀਤੀ ਏ, ਰੂਲ ਸਾਨੂੰ ਪਤਾ ਏ।
ਉਹ ਡੈਡੀ ਨੇ ਜੌਬ ਕੀਤੀ ਤੇ ਅਸੀਂ ਜੌਬ ਹੀ ਕਰ ਰਹੇ ਆ। ਕੋਈ ਤੁਹਾਨੂੰ ਰਸੀਦ ਦਿੱਤੀ ਆ?
ਨਹੀਂ, ਸਾਨੂੰ ਰਸੀਦ ਨਹੀਂ ਚਾਹੀਦੀ।
ਹਾਂ, ਐਨ ਆਰ I ਦਾ ਜਦੋਂ ਹੁੰਦਾ, ਕਿਉਂ ਨਹੀਂ ਹੁੰਦਾ?
ਤੇ ਨਾਲੇ ਉਹਨੇ ਤੇ ਲਾਈ ਏ ਬੈਲਟ।
ਐਨ ਆਰ I ਕੋਈ ਕਰੂਗਾ ਗਲਤੀ ਤੇ ਐਨ ਆਰ I ਨੂੰ ਛੱਡਾਂਗੇ?
ਚੱਲ ਵਧਾਈ ਦੇ ਜੋ।
ਇਹ ਤੁਹਾਨੂੰ ਵਧਾਈ ਹੋਈ ਦੇਤੀ ਏ ਵਿਆਹ ਦੀ।
ਜਾਓ ਜਾਓ।
ਆਹੋ, ਵਧਾਈ ਹੋਈ।
ਮਤਲਬ ਉਹ ਓਵਰ ਸਪੀਡ ਸੀਗਾ, ਉਹਨੇ ਬ੍ਰੇਕ ਮਾਰਤੀ
ਉਹਨੇ ਬ੍ਰੇਕ ਮਾਰਤੀ, ਮੇਰੇ ਕੋਲ ਵੱਜੀ ਨਹੀਂ। ਹੈਲੋ।
ਕਿ ਤੁਹਾਨੂੰ ਪੁਲਿਸ ਕਰਕੇ ਤੇਜ਼ ਚਲਾ ਰਹੇ ਸੀ।
ਉਹ ਗੱਡੀ ਦਾ ਐਕਸੀਡੈਂਟ ਹੋ ਗਿਆ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਹੜਾ ਗੱਡੀ ਦਾ ਫਰੰਟ ਡੈਮੇਜ ਹੋ ਗਿਆ, ਕਿਉਂਕਿ ਉਹ ਉਹਨੇ ਇੱਕੋ ਦਮ ਕੈਂਟਰ ਵਾਲੇ ਨੇ ਜਦੋਂ ਬ੍ਰੇਕ ਮਾਰੀ ਆ ਪਿੱਛੋਂ ਤੇ ਗੱਡੀ ਵਾਲੇ ਨੇ ਵੀ ਆਪਣੀ ਸਪੀਡ ਸੀ ਜਿਹੜੀ ਉਹ ਜ਼ਿਆਦਾ ਸੀਗੀ ਸ਼ਾਇਦ, ਤੇ ਨਾਲ ਹੀ ਜਿਹੜੀ ਇੱਕੋ ਦਮ ਟੱਕਰ ਹੋ ਜਾਂਦੀ ਹੈ। ਸੋ ਦੂਸਰੇ ਪਾਸੇ ਜਿਹੜਾ ਹਾਈਟੈਕ ਨਾਕਾ ਲੱਗਾ ਹੈ, ਇੱਕ ਤਰਫ ਐਕਸੀਡੈਂਟ ਹੋ ਜਾਂਦਾ। ਜ਼ਰੂਰ ਸੁਨੇਹੇ ਦਿੱਤੇ ਜਾਂਦੇ ਆ PunjabPolice ਵੱਲੋਂ, ਓਵਰ ਸਪੀਡ ਨਾ ਕੀਤੀ ਜਾਵੇ, ਸੋ ਜਿਹੜਾ ਤਰੀਕੇ ਨਾਲ ਚੱਲਿਆ ਜਾਵੇ, ਲੇਕਿਨ ਲੋਕ ਜਿਹੜੇ ਨੇ ਨਹੀਂ ਸਮਝ ਪਾਉਂਦੇ ਇਹਨਾਂ ਚੀਜ਼ਾਂ ਨੂੰ, ਹਫੜਾ ਤਫੜੀ ਕਰਦੇ ਨੇ, ਭੱਜ ਦੌੜੀ ਕਰਦੇ ਨੇ, ਜਿਸ ਚੱਕਰ ਵਿੱਚ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਇਹ ਸਮਝਣ ਦੀ ਲੋੜ ਹੈ, PunjabPolice ਜਿਹੜੀ ਹੈ ਸੁਰੱਖਿਆ ਲਈ ਖੜੀ ਹੈ, ਕਿ PunjabPolice ਨੂੰ ਸ਼ੌਂਕ ਨਹੀਂ ਹੈ ਇਸ ਤਰੀਕੇ ਨਾਲ ਡਿਊਟੀ ਦੇਣ ਦਾ। ਲਗਾਈ ਕਾਲੀਆਂ ਜਾਲੀਆਂ ਲੱਗੀਆਂ ਨੇ, ਉਹਨਾਂ ਦਾ ਚਲਾਨ ਹੋ ਰਿਹਾ ਹੈ। ਜਿਹੜੇ ਓਵਰ ਸਪੀਡ ਦੇ ਵਿੱਚ ਨੇ ਉਹਨਾਂ ਦਾ ਚਲਾਨ ਹੋ ਰਿਹਾ ਹੈ। ਡਾਕੂਮੈਂਟ ਜਿਨ੍ਹਾਂ ਕੋਲ ਪੂਰੇ ਨੇ ਉਹਨਾਂ ਦੇ ਵੀ ਚਲਾਨ ਹੋ ਰਹੇ ਨੇ। ਸੋ ਦੇਖ ਸਕਦੇ ਹੋ ਉਸ ਤਰ- ਅ, ਜਿਹੜੇ ਸਾਈਡ ਤੇ ਵੀ ਅ, ਘੇਰਿਆ ਗਿਆ ਕੁਝ ਲੋਕਾਂ ਨੂੰ, ਅ, ਜਿਹੜੀ ਪੁਲਿਸ ਦੀ ਵੀ ਪਿੱਛੇ ਗੱਡੀ ਖੜੀ ਹੈ, ਨਾਲ ਦੇ ਨਾਲ ਜਿਹੜੇ ਨੌਜਵਾਨਾਂ ਨੂੰ ਲਗਾਤਾਰ ਘੇਰਿਆ ਜਾ ਰਿਹਾ। ਸੋ ਗੱਲਬਾਤ ਕਰ ਲੈਂਦੇ ਹਾਂ ਪੁਲਿਸ ਅਧਿਕਾਰੀਆਂ ਨਾਲ ਮੁੜ ਤੋਂ। ਸੋ ਬਿਲਕੁਲ ਸਾਡੇ ਨਾਲ ਅ, ਗੱਲਬਾਤ ਚੱਲ ਰਹੀ ਸੀਗੀ ਸਰ ਦੀ।
Without seat belt.
Sir, ਲੋਕ ਭੱਜਦੇ ਆ, ਮੈਨੂੰ ਲੱਗਦਾ ਕਾਹਲੀ ਕਾਹਲੀ ਦੇ ਵਿੱਚ ਉਹਨੇ ਕੈਂਟਰ ਵਾਲੇ ਨੇ ਵੀ ਅੱਗੇ ਖਲਾਤੀ ਬੈਰੀਕੇਡ ਦੇ। ਸਰ, ਡਰਦੇ ਕਿਉਂ ਆ ਸਰ ਇਹਨਾਂ PunjabPolice ਤੋਂ, ਜਦ ਕਿ ਸੁਰੱਖਿਆ ਲਈ ਖੜੇ ਹੋ ਤੁਸੀਂ?
ਨਹੀਂ ਜੀ, ਇਹਨਾਂ ਨੇ ਇਹਨਾਂ ਕੀ ਕਰਦੇ, ਚੋਰੀ ਕਰਦੇ ਆ। ਇਹ ਇੱਕਦਮ ਵੇਖ ਕੇ ਪੁਲਿਸ ਨੂੰ ਸੀਟ ਬੈਲਟ ਲਾਉਣ ਦੀ ਕੋਸ਼ਿਸ਼ ਕਰਦੇ ਆ। ਜਦੋਂ ਬੈਲਟ ਲਾਉਣ ਲੱਗਦੇ ਆ, ਧਿਆਨ ਹੁੰਦਾ ਨਹੀਂ, ਅੱਗੇ ਗੱਡੀਆਂ ਖੜੀਆਂ ਹੁੰਦੀਆਂ, ਐਕਸੀਡੈਂਟ ਹੁੰਦਾ। ਹੁਣ ਇਸੇ ਤਰ੍ਹਾਂ ਕੈਂਟ ਜਿਹੜਾ ਹਾਥੀ ਵਾਲਾ ਸੀ, ਉਹਨੇ ਫਟਾਫਟ ਆਪਣਾ ਉਹ ਲਾਪਿਆ ਵੀ ਬੈਲਟ ਲਾ ਲਾਂ, ਤੇ ਉਹ ਅੱਗੇ ਨੇ ਬੈਰੀਕੇਡ ਨਹੀਂ ਦੇਖਿਆ ਨੇ, ਜੋ ਦੇਖਿਆ ਇੱਕਦਮ ਬ੍ਰੇਕ ਲਾਈ ਆ। ਪਿਛਲਾ ਜਿਹੜਾ ਉਹ ਵੀ ਸੀਟ ਬੈਲਟ ਲਾਉਣ ਦੇ ਚੱਕਰ ਸੀ, ਉਹ ਗੱਡੀ ਵੱਜ ਗਈ ਆ। ਉਹਨੇ ਦਾ ਚਲਾਨ ਨਹੀਂ ਸੀ ਹੋਣਾ ਜਿੰਨਾ ਗੱਡੀ ਦਾ ਨੁਕਸਾਨ ਕਰਾ ਕੇ ਬਹਿ ਗਿਆ।
ਬਿਲਕੁਲ ਨੁਕਸਾਨ ਜ਼ਿਆਦਾ ਹੋ ਗਿਆ। ਪਰ ਸਰ, ਪ੍ਰਸ਼ਾਸਨ ਕਾਰਵਾਈ ਕਰਦਾ ਸਮੇਂ-ਸਮੇਂ ਸਿਰ, ਤੁਸੀਂ ਵੀ ਹੁਣ ਡਿਊਟੀ ਦੇ ਰਹੇ ਹੋ, ਇੱਥੇ ਇੰਨੇ ਵੱਡੇ ਪੱਧਰ ਤੇ ਚੈਕਿੰਗ ਹੋ ਰਹੀ ਹੈ, ਹੋ ਸਕਦਾ ਕੁਝ ਐਸੇ ਲੋਕ ਵੀ ਮਿਲ ਜਾਂਦੇ ਕਈ ਵਾਰ ਨਾਕਿਆਂ ਦੌਰਾਨ ਜਿਹੜੇ ਕੁਝ ਗਲਤ ਐਕਟੀਵਿਟੀਆਂ ਵਿੱਚ ਇਨਵੋਲਵ ਹੁੰਦੇ ਆ। ਆਏ ਦਿਨ ਪ੍ਰੈਸ ਕਾਨਫਰੰਸ ਵਿੱਚ ਸੁਣਦੇ ਆ ਕਿ ਜਦੋਂ ਨਾਕੇਬੰਦੀ ਹੁੰਦੀ ਹੈ, ਬੜੇ ਲੋਕ ਇਸ ਤਰੀਕੇ ਦੇ ਬਰਾਮਦੀਆਂ ਹੋ ਜਾਂਦੀਆਂ ਨੇ, ਬੜੀਆਂ ਬਰਾਮਦੀਆਂ ਪੁਲਿਸ ਦੇ ਹੱਥ ਆ ਜਾਂਦੀਆਂ ਨੇ। ਪ੍ਰਸ਼ਾਸਨ ਦਾ ਡਰ ਜ਼ਰੂਰ ਹੈ, ਸਮਝਣ ਦੀ ਵੀ ਲੋੜ ਹੈਗੀ ਹੈ ਲੋਕਾਂ ਨੂੰ, ਕਿਉਂਕਿ ਅੱਜ ਜਿਸ ਤਰੀਕੇ ਦਾ ਕ੍ਰਾਈਮ ਪੰਜਾਬ 'ਚ ਹੋ ਰਿਹਾ, ਸ਼ਾਇਦ ਜੇ ਇਸ ਤਰੀਕੇ ਦੇ ਉਪਰਾਲੇ ਵੱਧ ਜਾਂਦੇ, ਉਹ ਕ੍ਰਾਈਮ ਦੇ ਉੱਪਰ ਠੱਲ ਪਾਈ ਜਾ ਸਕਦੀ ਹੈ।
ਜਿੰਨੀ ਆ ਮੈਕਸੀਮਮ ਜਿਹੜੀ ਫੋਰਸ ਆ, ਉਹ ਡਿਊਟੀ ਇੱਕ ਮੁਲਾਜ਼ਮ ਜਿਹੜਾ ਵਾ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਡਿਊਟੀ ਕਰ ਰਿਹਾ। ਸਾਡੇ ਟ੍ਰੈਫਿਕ ਦੇ ਕਰਮਚਾਰੀ ਸੁਬਾਹ ਅੱਠ ਵਜੇ ਆਉਂਦੇ ਆ, ਰਾਤ ਨੂੰ ਨੌ ਵਜੇ ਜਾਂਦੇ ਆ, ਔਰ ਕਈ ਵਾਰ ਜਦੋਂ ਵੀ ਆਈ ਪੀ ਰੂਟ ਲੱਗਦਾ ਸਵੇਰੇ ਛੇ ਵਜੇ ਵੀ ਆ ਜਾਂਦੇ। ਜਿਹੜਾ ਸਾਡਾ ਇਹ ਜਿਹੜਾ ਸ਼ਹਿਰ ਆ, ਇਹ ਇਹ ਹੈਗਾ ਵਾ ਜਿਹੜੇ ਲੋਕ ਬਾਹਰੋਂ ਆਉਂਦੇ, ਇਹ ਟੂਰਿਸਟ ਪਲੇਸ ਆ ਔਰ ਧਾਰਮਿਕ ਟੂਰਿਸਟ ਪਲੇਸ, ਇਹ ਕੋਈ ਸੈਰ ਸਪਾਟਾ ਨਹੀਂ ਹੈਗਾ।
ਟੂਰਿਸਟ ਪਲੇਸ ਹੈ।
ਲੋਕੀ ਆਸਥਾ ਲੈ ਕੇ ਇੱਥੇ ਆਉਂਦੇ ਆ। ਜੇ ਕੋਈ ਆਸਥਾ ਵਾਲੇ ਬੰਦੇ ਦੇ ਨਾਲ ਕੋਈ ਸਨੈਚਿੰਗ, ਕੋਈ ਚੋਰੀ ਹੋਵੇ, ਉਹਦੇ ਸਾਡੇ ਮਨ 'ਤੇ ਵੀ ਬੜਾ ਉੱਤੇ ਦੁੱਖ ਲੱਗਦਾ ਵਾ, ਪ੍ਰਭਾਵ ਲੱਗਦਾ। ਇਸ ਕਰਕੇ ਅਸੀਂ ਸਾਰੇ ਮੁਲਾਜ਼ਮ ਜਿਹੜੇ ਬੜੀ ਸੇਵਾ ਭਾਵਨਾ ਦੇ ਨਾਲ ਇੱਥੇ ਡਿਊਟੀ ਕਰਦੇ।
ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਜਿਹੜਾ ਦੱਸਿਆ ਕਿ ਟੂਰਿਸਟ ਪਲੇਸ ਹੈ ਅੰਮ੍ਰਿਤਸਰ ਸਾਹਿਬ, ਜਿੱਥੇ ਲਗਾਤਾਰ ਇਸ ਤਰੀਕੇ ਨਾਲ ਨਾਕੇਬੰਦੀ ਕੀਤੀ ਜਾਂਦੀ ਹੈ। ਸੋ ਕਈ ਵਾਰ ਇਸ ਤਰੀਕੇ ਦੇ ਸ਼ਰਾਰਤੀ ਅਨਸਰ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਜਾਂਦੇ ਨੇ, ਜਿਹੜੇ ਇੱਥੇ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਸ ਦੀ ਫਰਾਦ ਵਿੱਚ ਹੁੰਦੇ ਨੇ। ਸੋ ਬਿਲਕੁਲ ਹਾਈਟੈਕ ਨਾਕਾ ਲੱਗਾ, ਤੁਸੀਂ ਦੇਖ ਸਕਦੇ ਹੋ। ਉਸ ਵੇਲੇ ਦੇਖੋ ਕਿਸ ਤਰੀਕੇ ਨਾਲ ਪੁਲਿਸ ਵੱਲੋਂ ਘੇਰਿਆ ਜਾ ਰਿਹਾ। ਸੋ ਦੋ ਨੌਜਵਾਨਾਂ ਨੂੰ ਘੇਰ ਲਿੱਤਾ ਗਿਆ। ਸੋ ਬਿਲਕੁਲ ਜਿਹੜੀ ਪੁਲਿਸ ਹੈ ਉਹ ਕਿਸ ਤਰੀਕੇ ਨਾਲ ਮੁਸਤੈਦੀ ਨਾਲ ਡਿਊਟੀ ਨਿਭਾ ਰਹੀ ਹੈ। ਦੂਸਰੇ ਪਾਸੇ ਉਧਰ ਵੀ ਤੁਸੀਂ ਦੇਖ ਸਕਦੇ ਹੋ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਗੱਡੀਆਂ ਦੀ। ਸੋ ਬਿਲਕੁਲ ਜਿਹੜੀ ਲਗਾਤਾਰ PunjabPolice ਐਕਸ਼ਨ ਦੇ ਵਿੱਚ ਹੈ। ਸੋ ਹਾਈਟੈਕ ਨਾਕਾ ਹੈ, ਵੱਡੀ ਗਿਣਤੀ ਵਿੱਚ ਇੱਥੇ ਪੁਲਿਸ ਫੋਰਸ ਮੌਜੂਦ ਹੋਈ ਹੈ। ਸੋ ਕਿਸ ਤਰੀਕੇ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਲਗਾਤਾਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਸੜਕ ਸੁਰੱਖਿਆ, ਜਿਹੜੇ ਸੜਕ ਸੁਰੱਖਿਆ ਨਿਯਮ ਨੇ ਬੜੇ ਜ਼ਰੂਰੀ ਨੇ ਫੋਲੋ ਕਰਨੇ। ਸੋ ਵੱਡੀ ਗਿਣਤੀ ਵਿੱਚ ਜਿਹੜੀਆਂ ਗੱਡੀਆਂ ਘੇਰੀਆਂ ਜਾ ਰਹੀਆਂ ਨੇ, ਕਿਸ ਤਰੀਕੇ ਦੇ ਰੂਲ ਬਣਾਏ ਗਏ ਸੀ ਕਿ ਸਰਕਾਰ ਵੱਲੋਂ, ਉਹਨਾਂ ਦਾ ਹਜੇ ਲੋਕਾਂ ਨੂੰ ਗਿਆਨ ਨਹੀਂ ਹੈ, ਲੋਕਾਂ ਨੂੰ ਪਤਾ ਨਹੀਂ ਹੈ, ਜਾਂ ਲੋਕ ਜਾਣ ਬੁੱਝ ਕੇ ਉਸ ਨੂੰ ਫੋਲੋ ਕਰਨਾ ਪਸੰਦ ਨਹੀਂ ਕਰਦੇ, ਕਈ ਹਾਦਸੇ ਹੋ ਜਾਂਦੇ ਆ। ਅੱਜ ਵੀ ਜੇਕਰ ਗੱਲ ਕਰੀਏ ਪੰਜਾਬ ਦੀ, ਇੰਡੀਆ ਦੀ ਐਕਸੀਡੈਂਟਲ ਜਿਹੜੀ ਡੈਥ ਰੇਟ ਹੈ ਉਹ ਬਹੁਤ ਵੱਡੇ ਪੱਧਰ ਤੇ ਹੈ, ਕਿਉਂਕਿ ਲੋਕਾਂ ਦੇ ਵਿੱਚ ਅਵੇਅਰਨੈਸ ਦੀ ਕਮੀ ਹੈ, ਲੋਕ ਨਹੀਂ ਸਮਝਦੇ ਕਿ ਕਿਸ ਕਾਰਨ ਪੁਲਿਸ ਵੱਲੋਂ ਘੇਰਿਆ ਜਾਂਦਾ। ਸਿਗਨਲ ਤੋੜਦੇ ਨੇ, ਓਵਰ ਸਪੀਡਿੰਗ ਕਰਦੇ ਨੇ, ਸੋ ਰੈਸ਼ ਡਰਾਈਵਿੰਗ ਕਰਦੇ ਨੇ। ਇਹਨਾਂ ਚੀਜ਼ਾਂ ਕਰਕੇ PunjabPolice ਵੱਲੋਂ ਜਿਹੜਾ ਲਗਾਤਾਰ ਚਲਾਨ ਕੱਟਿਆ ਜਾ ਰਿਹਾ। ਲੋਕ ਬਹਿਸ ਬਸਈਏ ਵੀ ਕਰਦੇ ਨੇ ਜਦੋਂ ਇਸ ਤਰੀਕੇ ਨਾਲ PunjabPolice ਘੇਰਦੀ ਹੈ, ਲੇਕਿਨ ਅੰਤ ਤੇ ਇਹੀ ਕਹਾਂਗੇ ਸਮਝਣ ਦੀ ਲੋੜ ਹੈ, ਸੁਚੇਤ ਹੋਈਏ, ਇੱਕ ਇੱਕ ਕਰਕੇ ਆਪਣੇ ਵਿੱਚ ਅਗਰ ਆਪਾਂ ਬਦਲਾਵ ਲਿਆਵਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ PunjabPolice ਹੈ ਸਾਡੇ ਲਈ ਖੜੀ ਹੈ, ਤੇ ਜੇਕਰ ਅਸੀਂ ਸਾਥ ਦੇਵਾਂਗੇ ਤਾਂ ਸ਼ਾਇਦ ਜਿਹੜੇ ਰੰਗਲੇ ਪੰਜਾਬ ਦੇ ਸੁਪਨੇ ਅਸੀਂ ਦੇਖਦੇ ਹਾਂ ਜਾਂ ਸਰਕਾਰਾਂ ਸਾਨੂੰ ਕਹਿੰਦੀਆਂ ਨੇ ਤੁਹਾਨੂੰ ਦਿਖਾਵਾਂਗੇ, ਉਹ ਅਸੀਂ ਆਪ ਹੀ ਸਾਕਾਰ ਕਰ ਸਕਦੇ ਹਾਂ। ਤੁਸੀਂ ਦੇਖ ਰਹੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਪ੍ਰਜਾਪਤੀ ਦੇ ਨਾਲ।